ਅੱਜ ਭਵਾਨੀਗੜ੍ਹ ਅਫਸਰ ਕਲੋਨੀ ਚ ਖੜੇ ਸੀਵਰੇਜ ਦੇ ਪਾਣੀ ਤੋਂ ਲੋਕਾਂ ਨੂੰ ਮਿਲੀ ਰਾਹਤ। ਸਥਾਨਕ ਗੁਰੂ ਤੇਗ ਬਹਾਦਰ ਕਾਲਜ ਦੇ ਨਾਲ ਅਫਸਰ ਕਲੋਨੀ ਦੇ ਵਾਸੀ ਪਿਛਲੇ 2-2.5 ਮਹੀਨਿਆਂ ਤੋਂ ਲਗਾਤਾਰ ਗੰਦੇ ਪਾਣੀ ਕਾਰਨ ਨਰਕ ਸਮਾਨ ਜ਼ਿੰਦਗੀ ਜਿਉਣ ਲਈ ਮਜਬੂਰ ਸਨ। ਇਸ ਗੰਭੀਰ ਸਮੱਸਿਆ ਨੂੰ ਹੱਲ ਕਰਨ ਲਈ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਦੀ ਅਗਵਾਈ ਹੇਠ ਹਲਕਾ ਸੰਗਰੂਰ ਦੀ ਮਹਿਲਾ ਵਿੰਗ ਕੋਆਰਡੀਨੇਟਰ ਤੇ ਸਰਪੰਚ ਜਸਵਿੰਦਰ ਕੌਰ ਮਾਝੀ ਨੇ ਅਫਸਰ ਕਲੋਨੀ ਪਹੁੰਚ ਕੇ ਲੋਕਾਂ ਦੀ ਫਰਿਆਦ ਸੁਣ ਕੇ ਤੁਰੰਤ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ। ਰਾਤੋਂ ਰਾਤ ਗਲੀ ਵਿੱਚ ਸੀਵਰੇਜ ਦਾ ਗੰਦਾ ਪਾਣੀ ਕਢਵਾਇਆ ਗਿਆ। ਇਸ ਮੌਕੇ ਤੇ ਇਹ ਵੀ ਯਕੀਨ ਦਿਵਾਇਆ ਕਿ ਕਲੋਨੀ ਵਿੱਚ ਸਫਾਈ ਪ੍ਰਣਾਲੀ ਅਤੇ ਸਟਰੀਟ ਲਾਈਟਾਂ ਦਾ ਕੰਮ ਜਲਦੀ ਤੋਂ ਜਲਦੀ ਪੂਰਾ ਕਰਵਾਇਆ ਜਾਵੇਗਾ। ਜਸਵਿੰਦਰ ਕੌਰ ਨੇ ਕਿਹਾ ਕਿ ਪਾਰਟੀ ਵੱਲੋਂ ਦਿੱਤੀ ਜ਼ਿੰਮੇਵਾਰੀ ਉਹਨਾਂ ਨੂੰ ਪੂਰੀ ਤਨਦੇਹੀ ਤੇ ਨਿਰਪੱਖਤਾ ਨਾਲ ਨਿਭਾਇਆ ਜਾਵੇਗਾ। ਇਸ ਦੌਰਾਨ ਮਹਿਲਾ ਵਾਸੀਆਂ ਔਰਤਾਂ ਨੇ ਅਮਰਜੀਤ ਕੌਰ, ਕਿਰਨਜੀਤ ਕੌਰ ਤੇ ਸੁਖਵਿੰਦਰ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 2-2.5 ਮਹੀਨਿਆਂ ਤੋਂ ਲਗਾਤਾਰ ਕੋਈ ਵੀ ਅਧਿਕਾਰੀ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। ਲੋਕ ਬਹੁਤ ਤੰਗ ਸਨ। ਉਹਨਾਂ ਜਸਵਿੰਦਰ ਕੌਰ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਕੇ ਅਫਸਰ ਕਲੋਨੀ ਦੇ ਵਾਸੀਆਂ ਨੂੰ ਸੀਵਰੇਜ ਦੇ ਗੰਦੇ ਪਾਣੀ ਤੋਂ ਰਾਹਤ ਦਿਵਾਈ। ਇਸ ਮੌਕੇ ਕਰਨੈਲ ਸਿੰਘ ਮਾਝੀ, ਪ੍ਰੇਮ ਸਿੰਘ, ਬਲਵਿੰਦਰ ਸਿੰਘ, ਭੀਮਾ ਸਿੰਘ, ਗੁਰਬਖਸ਼ੀਸ਼ ਸਿੰਘ, ਭੁਪਿੰਦਰ ਅਤਰੀ ਤੇ ਮਨਪ੍ਰੀਤ, ਹਰਮੇਸ਼ ਸ਼ਰਮਾ ਸਮੇਤ ਹੋਰ ਵੀ ਆਗੂ ਆਦਿ ਹਾਜ਼ਰ ਸਨ। ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਜਸਵਿੰਦਰ ਕੌਰ ਨੇ ਅੱਗੇ ਹੋਰ ਕੀ ਕਿਹਾ, ਜਰਾ ਸੁਣੋ।
ਜਸਵਿੰਦਰ ਕੌਰ ਜਿੰਦਾਬਾਦ। ਜਸਵਿੰਦਰ ਕੌਰ
ਜਿੰਦਾਬਾਦ। ਜੀ, ਆਪਣਾ ਨਾਮ ਜੀ?
ਜਸਵਿੰਦਰ ਕੌਰ, ਹਲਕਾ ਕੈਂਡੀਡੇਟ।
ਅੱਜ ਗੁਰੂ ਤੇਗ ਬਹਾਦਰ ਕਲੋਨੀ 'ਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਇਸ ਬਾਰੇ ਜੀ?
ਅਸੀਂ ਗੁਰੂ ਤੇਗ ਬਹਾਦਰ ਕਲੋਨੀ 'ਚ ਪਹੁੰਚੇ ਹਾਂ ਜੀ। ਇੱਥੇ ਬਹੁਤ ਸਫਾਈ ਦੀ ਸਮੱਸਿਆ ਤੀ ਜੀ, ਬਹੁਤ ਜ਼ਿਆਦਾ ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਜਾ ਰਿਹਾ ਸੀ ਤੇ ਇਸ ਕਰਕੇ ਅਸੀਂ ਮਸ਼ੀਨ ਮੰਗਾ ਕੇ ਐਮਐਲਏ ਸਾਹਿਬ ਨੂੰ ਅਸੀਂ ਬੇਨਤੀ ਕਰੀ, ਉਹਨਾਂ ਨੇ ਸਾਡੀ ਪੂਰੀ ਹੈਲਪ ਕਰਕੇ ਸਾਨੂੰ ਮਸ਼ੀਨ ਦਿੱਤੀ ਗਈ। ਅਸੀਂ ਰਾਤੋਂ ਰਾਤ ਫਿਰ ਮੁਹੱਲੇ ਦੀ ਇਹ ਸਫਾਈ ਕਰਵਾਈ ਗਈ।
ਮੁਹੱਲਾ ਵਾਸੀ ਕੀ ਕਹਿ ਰਹੇ ਨੇ ਤੁਹਾਡੇ ਬਾਰੇ?
ਮਹੱਲਾ ਵਾਸੀ ਬਹੁਤ ਖੁਸ਼ ਨੇ ਜੀ। ਜਿਹੜੀਆਂ ਰਹਿੰਦੀਆਂ ਸਮੱਸਿਆ ਨੇ, ਅਸੀਂ ਉਹਨਾਂ ਦਾ ਵੀ ਹੱਲ ਕਰਾਂਗੇ।
ਜਿਸ ਤਰ੍ਹਾਂ ਲਾਈਟਾਂ ਦਾ ਪ੍ਰਬੰਧ ਦੱਸਿਆ ਗਿਆ ਵੀ ਲਾਈਟਾਂ ਦੀ ਪ੍ਰੋਬਲਮ ਆ ਰਹੀ ਹੈ ਜੀ, ਇਸ ਬਾਰੇ?
ਹਾਂਜੀ, ਲਾਈਟਾਂ ਦਾ ਵੀ ਪ੍ਰਬੰਧ ਕਰਾਂਗੇ ਜੀ। ਜੋ ਕਿ ਸਫਾਈ ਸੇਵਕ ਘੱਟ ਆਉਂਦਾ, ਉਹਦਾ ਵੀ ਪੂਰਾ ਅਸੀਂ ਇੱਥੇ ਸਫਾਈ ਸੇਵਕ ਨੂੰ ਭੇਜਾਂਗੇ। ਮਹੱਲਾ ਨਿਵਾਸੀਆਂ ਦਾ ਤੇ ਗੁਰੂ ਤੇਗ ਬਹਾਦਰ ਕਲੋਨੀ ਦਾ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜੋ ਕਿ ਕਿਸੇ ਦੇ ਮੱਝਾਂ ਨੇ ਰੱਖੀਆਂ ਹੋਈਆਂ, ਉਹ ਉਹਨਾਂ ਦਾ ਗੋਹਾ ਵਗੈਰਾ ਵੀ ਇਹਨਾਂ ਸੀਵਰੇਜ ਦੇ ਵਿੱਚ ਨਾ ਪਾਇਆ ਜਾਵੇ। ਅੱਗੇ ਤੋਂ ਇਹੋ ਜਿਹੀ ਸੀਵਰੇਜ ਦੀ ਸਮੱਸਿਆ ਦਾ ਹੱਲ ਹੋਣਾ ਬਹੁਤ ਮੁਸ਼ਕਲ ਹੈ।
ਤੇ ਜਿਸ ਤਰ੍ਹਾਂ ਲੋਕ ਮੁਹੱਲਾ ਵਾਸੀ ਨੇ ਕਿਹਾ ਸਟਰੀਟ ਲਾਈਟਾਂ ਦੀ ਪ੍ਰੋਬਲਮ ਆ ਰਹੀ ਹੈ, ਸਫਾਈ ਦੀ ਪ੍ਰੋਬਲਮ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਉਹ ਤਾਂ ਜੀ ਅਸੀਂ ਐਮਐਲਏ ਸਾਹਿਬ ਨੂੰ ਕਹਿ ਕੇ ਸਾਰਾ ਹੱਲ ਇਹਨਾਂ ਦੀ ਸਮੱਸਿਆ ਦਾ ਬਿਲਕੁਲ ਕਰਾਂਗੇ ਜੀ।
ਹਾਂ ਜੀ।
ਕਿਰਨਜੀਤ ਕੌਰ।
ਕਿਰਨ ਜੀ, ਕੀ ਸਮੱਸਿਆ ਆ ਰਹੀ ਸੀ ਤੁਹਾਨੂੰ ਜੀ ਉਰੇ?
ਸਾਨੂੰ ਜੀ 2.5 ਮਹੀਨੇ ਹੋ ਗਏ ਜੀ, ਅਸੀਂ ਪਾਣੀ ਗੰਦੇ ਪਾਣੀ ਵਿੱਚ ਦੀ ਲੰਘਦੇ ਸੀਗੇ। ਸਾਡੇ ਅੰਦਰ ਤਾਂ ਸੱਪ ਸੁੱਪ ਵੀ ਜਾਣ ਲੱਗੇ ਸੀਗੇ, ਬਹੁਤ ਬੁਰਾ ਹਾਲ ਸੀਗਾ। ਸਾਡੀ ਇਹਨਾਂ ਨੇ ਗੱਲ ਬਹੁਤ ਸੁਣੀ ਹੈਗੀ।
ਕਿਹਨਾਂ ਨੇ ਸੁਣੀ ਹੈ ਜੀ ਤੁਹਾਡੀ ਗੱਲ?
ਜਸਵਿੰਦਰ ਕੌਰ ਨੇ ਜੀ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ ਜੀ?
ਇਹਨਾਂ ਕੋਲੇ ਬਸ ਬਸ ਇਹੀ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਅੱਗੇ ਵੀ ਖੜਨ ਜੀ, ਵੀ ਹੁਣ ਵੀ ਸਾਡੀ ਬਹੁਤ ਸੁਣੀ ਹੈ ਜੀ।
ਆਪਣਾ ਨਾਮ ਜੀ?
ਹਾਂਜੀ, ਮੇਰਾ ਨਾਮ ਸੁਖਵਿੰਦਰ ਕੌਰ।
ਹਾਂਜੀ, ਆਪਣੇ
ਭਾਜੀ, ਇੱਥੋਂ ਨਾ 1.5-2 ਮਹੀਨਿਆਂ ਤੋਂ ਬਹੁਤ ਸਾਨੂੰ ਪਾਣੀ।
ਕਿਹੜੀ ਕਲੋਨੀ ਹੈ ਜੀ, ਕੀ ਨਾਮ ਹੈ ਜੀ?
ਅਫਸਰ ਕਲੋਨੀ ਵੱਜਦੀ ਹੈ ਜੀ, ਗੁਰੂ ਤੇਗ ਬਹਾਦਰ ਕਾਲਜ ਦੇ ਨਾਲ ਸਟੇਡੀਅਮ ਨਾਲ ਹੈ ਜੀ।
ਜੀ। ਜੀ।
ਅਸੀਂ ਬਹੁਤ ਪਰੇਸ਼ਾਨ ਸੀਗੇ ਜੀ 2-3 ਮਹੀਨਿਆਂ ਤੋਂ, ਸਾਡੇ ਬੱਚੇ ਵੀ ਖੁਦ ਬਿਮਾਰ ਹੋਏ ਪਏ ਨੇ ਕਿਉਂਕਿ ਪਾਣੀ ਗਲੀਆਂ 'ਚ ਫਿਰਦਾ ਸੀਗਾ।
ਜੀ।
ਅਸੀਂ 1.5 ਮਹੀਨੇ ਤੋਂ ਇੱਧਰ ਉੱਧਰ ਭਟਕਦੇ ਰਹੇ।
ਜੀ। ਤੁਹਾਨੂੰ ਨਹੀਂ ਲੱਗਦਾ ਵੀ ਡੇਂਗੂ ਫੈਲਣ ਦਾ ਮਤਲਬ ਕਿ ਪੂਰਾ ਉਹ ਸੀਗਾ ਜੀ?
ਪੂਰਾ ਸੀਗਾ, ਬੱਚੇ ਬਿਮਾਰ ਹੋ ਗਏ ਸੀਗੇ ਸਾਡੇ ਘਰਾਂ ਦੇ ਨਿਆਣੇ, ਕੋਈ ਹਸਪੀਟਲ 'ਚ ਸੀਗਾ, ਕੋਈ ਦਵਾਈਆਂ ਘਰੇ ਚੱਲ ਰਹੀਆਂ ਸੀ ਕਿਸੇ ਦੀਆਂ।
ਜੀ। ਫਿਰ ਸਮੱਸਿਆ ਦਾ ਹੱਲ ਕਿਸ ਤਰ੍ਹਾਂ ਹੋਇਆ?
ਲਾਈਟਾਂ ਦਾ ਸਰ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ। ਆ ਗਲੀ ਉੱਚੀ ਨੀਵੀਂ ਆ, ਕੋਈ ਇਹਦਾ ਨਹੀਂ ਸਿਸਟਮ ਹੈਗਾ ਠੀਕ।
ਸਮੱਸਿਆ ਜਿਹੜਾ ਹੱਲ ਹੈ ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ ਪਾਣੀ ਨਿਕਲਿਆ ਜੀ?
ਪਾਣੀ ਹੈ ਜਸਵਿੰਦਰ ਕੌਰ ਜੀ ਨੇ, ਭੈਣ ਜੀ ਨੇ, ਇਹਨਾਂ ਨੇ ਹੱਲ ਕੀਤਾ ਜੀ। ਅਸੀਂ ਕਮੇਟੀ 'ਚ ਵੀ ਜਾ ਜਾ ਇੱਧਰ ਉੱਧਰ ਭਟਕਦੇ ਰਹੇ, ਕੋਈ ਸਾਡਾ ਹੱਲ ਨਹੀਂ ਹੋਇਆ ਸੀਗਾ।
ਕਿਸੇ ਨੇ ਸਾਰ ਨਹੀਂ ਲਈ?
ਇਹ ਭੈਣ ਜੀ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਰਾਤੇ ਰਾਤ ਪਾਣੀ ਚੋਂ ਕੱਢਤਾ।
ਨਾਮ ਜੀ?
ਰਾਣਾ ਸ਼ਰਮਾ ਜੀ।
ਰਾਣਾ ਸਾਹਿਬ ਜੀ, ਕੀ ਸਮੱਸਿਆ ਆ ਰਹੀ ਸੀ ਤੁਹਾਨੂੰ ਜੀ ਉਰੇ?
ਸਮੱਸਿਆ ਹੀ ਸਾਨੂੰ ਪਾਣੀ ਦੀ ਬਹੁਤ ਜ਼ਿਆਦਾ, 2-2.5 ਮਹੀਨੇ ਹੋ ਗਏ ਸਾਨੂੰ ਫਿਰਦਿਆਂ ਨੂੰ, ਕੋਈ ਕੰਮ ਨਹੀਂ ਹੋ ਰਿਹਾ ਸੀ। ਕਮੇਟੀ 'ਚ ਕਦੇ ਕਿਤੇ ਕਦੇ ਕਿਸੇ ਲਵੇ ਜਾਂਦੇ ਸੀ, ਪਰ ਕੋਈ ਕੰਮ ਨਹੀਂ ਹੋ ਰਿਹਾ ਸੀ। ਪਰ ਇਹਨਾਂ ਨੇ, ਜਸਵਿੰਦਰ ਕੌਰ ਜੀ ਨੇ ਸਾਡੀ ਰਾਤੇ ਰਾਤ ਪਾਣੀ ਵੀ ਕਢਵਾਇਆ। ਸਾਡੇ ਹੋਰ ਅੱਗੇ ਵੀ ਕਹਿੰਦੇ ਨੇ ਹੈਲਪ ਕਰਨਗੇ। ਸਾਨੂੰ ਲਾਈਟ ਦੀ ਬੜੀ ਪ੍ਰੋਬਲਮ ਆ ਰਹੀ ਹੈ, ਸੱਪ ਨਿਕਲਦੇ ਨੇ, ਬੱਚੇ ਨਿਕਲਦੇ ਨੇ ਬਾਹਰ ਖੇਡਣ ਨੂੰ, ਖੇਡਣ ਦੀ ਪਾਸੇ ਬਾਰੇ 2 ਸਾਲ ਹੀ ਹੋ ਗਏ ਇਹੀ ਕੁਝ ਚੱਲ ਰਿਹਾ, ਬਿਲਕੁਲ ਵੀ ਸਫਾਈ ਨਹੀਂ ਹੈਗੀ ਮੁਹੱਲੇ 'ਚ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਹੁਣ ਮਤਲਬ ਕਿ ਸਫਾਈ ਕਿਸ ਤਰ੍ਹਾਂ ਕਰਾਈ ਗਈ ਹੈ?
ਇਹ ਬਸ ਹਜੇ ਫਿਲਹਾਲ ਪਾਣੀ ਨਿਕਲੇ ਹੀ, ਸਫਾਈ ਤਾਂ ਹਜੇ ਹੋਈ ਨਹੀਂ। ਸਫਾਈ ਤਾਂ ਜਦੋਂ ਹੋਊਗੀ ਉਦੋਂ ਦੇਖਦੇ ਹਾਂ। ਮੈਡਮ ਨੂੰ ਕਹਿੰਦੇ ਆ, ਇਹ ਵੀ ਕਹਿੰਦੇ ਆ, ਇਹ ਕੰਮ ਵੀ ਕਹਿੰਦੇ ਆ, ਲਾਈਟਾਂ ਵਾਸਤੇ ਵੀ ਕਵਾਂਗੇ।
ਸਿੰਘ ਹੈ ਜੀ।
ਹਾਂਜੀ ਸਰ।
ਸਾਡੇ ਇੱਥੇ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਸੀ ਜੀ। ਪਾਣੀ ਗਟਰ ਦਾ ਬਾਹਰ ਆ ਰਿਹਾ ਸੀ, ਪੂਰਾ ਬਲੋਕ ਸੀ। ਅਸੀਂ ਕਈ ਜਗ੍ਹਾ 'ਤੇ ਗਏ, ਸਾਡੀ ਕਿਸੇ ਨੇ ਨਹੀਂ ਸੁਣੀ ਹੈਗੀ ਜੀ। ਪਰ ਜਦੋਂ ਅਸੀਂ ਭੈਣ ਸੁਖਵਿੰਦਰ ਕੋਲ ਗਏ, ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ ਜੀ। ਮਤਲਬ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਕੋਈ ਸੁਣਦਾ ਤਾਂ ਹੈ ਨਹੀਂ, ਪਰ ਇਹਨਾਂ ਨੇ ਸਾਡੀ ਰਾਤੋਂ ਰਾਤ ਮਦਦ ਕੀਤੀ ਹੈ ਪਾਣੀ ਦਾ।
ਇਹ ਸਟਰੀਟ ਲਾਈਟਾਂ ਦੀ ਵੀ ਮਤਲਬ ਕਿ ਪ੍ਰੋਬਲਮ ਆ ਰਹੀ ਹੈ, ਕੀ ਕਹਿਣਾ ਚਾਹੁੰਦੇ?
ਹਾਂ ਭੈਣ ਜੀ, ਕਹਿੰਦੇ ਅਸੀਂ ਗਾਹਾਂ ਨੂੰ ਵੀ ਤੁਹਾਡਾ ਹੈਲਪ ਕਰਾਂਗੇ, ਵੀ ਛੇਤੀ ਛੇਤੀ ਕੋਸ਼ਿਸ਼ ਕਰਾਂਗੇ ਕੰਮ ਕਰਾਉਣ ਦੀ, ਕਿਉਂਕਿ ਅਸੀਂ ਇਹਨਾਂ ਦਾ ਉਪਰਾਲਾ ਬਹੁਤ ਵਧੀਆ ਜੀ, ਬਾਕੀਆਂ ਨਾਲੋਂ ਬਹੁਤ ਵਧੀਆ ਨੇ ਜੀ ਇਹਨਾਂ ਦਾ।